Sub division Dhuri ਦੇ ਪਿੰਡਾਂ ਦੇ ਵਿੱਚ ਤੇ ਵਾਰਡਾਂ ਦੇ ਵਿੱਚ ਚਲਾਈ ਗਈ ਨਸ਼ਾ ਮੁਕਤੀ ਯਾਤਰਾ ਦੇ ਦੌਰਾਨ ਸੰਤਾਲੀ ਇਹੋ ਜਿਹੇ ਵਿਅਕਤੀਆਂ ਨੂੰ ਆਇਡੈਂਟੀਫਾਈ ਕਰਕੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਸਨ, ਉਹਨਾਂ ਨੂੰ ਵੱਖ-ਵੱਖ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਵੀ ਭਰਤੀ ਕਰਾਇਆ ਗਿਆ। ਜਿਹੜੀ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਬ ਡਿਵੀਜ਼ਨ ਧੂਰੀ ਨੇ ਕਾਰਗੁਜ਼ਾਰੀ ਕਰਦੇ ਹੋਏ ਕੁੱਲ ਛਿਆਸੀ ਐਫ ਆਈ ਆਰਾਂ ਦਿੱਤੀਆਂ ਨੇ ਤੇ ਜਿਹਦੇ ਵਿੱਚ ਇੱਕ ਸੌ ਉਨੱਤੀ ਦੋਸ਼ੀਆਂ ਦੀ ਅਰੈਸਟ ਪਾਈ ਗਈ ਹੈ ਤੇ ਨਾਲ ਹੀ ਇੱਕ ਲੱਖ ਪੈਂਤੀ ਹਜ਼ਾਰ ਦੇ ਕਰੀਬ ਜਿਹੜੀ ਡਰੱਗ ਮਨੀ ਹੈ, ਉਹ ਵੀ ਕਬਜ਼ੇ 'ਚ ਲਿੱਤੀ ਗਈ ਹੈ। ਮੇਰੀ ਸਾਰੇ ਮੋਹਤਬਰ ਬੰਦਿਆਂ ਨੂੰ ਬੇਨਤੀ ਹੈ ਵੀ ਜਿਹੜੇ ਇਦਾਂ ਦੇ ਰਿਪੀਟਿਡ ਅਫੈਂਡਰ ਹੈਗੇ ਨੇ, ਇਹਨਾਂ ਦੇ ਮਗਰ ਆਪਾਂ ਨਾ ਜਾਈਏ। ਤੇ ਦੂਸਰੀ ਮੇਰੀ ਬੇਨਤੀ ਲੋਕਾਂ ਨੂੰ ਹੈ ਵੀ ਜੇ ਇਦਾਂ ਦਾ ਕੋਈ ਅਨਸਰ ਬਾਹਰ ਹੈਗਾ ਵੀ ਹੈ ਤੇ ਉਹ ਸਾਨੂੰ ਇਨਫੋਰਮ ਕਰਨ। ਇਹ ਸੂਚਨਾ ਜਿਹੜਾ ਬੰਦਾ ਦਿੰਦਾ, ਉਹ ਉਹਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ ਤੇ ਅਸੀਂ ਢੁਕਵੀਂ ਕਾਰਵਾਈ ਉਹ 'ਤੇ ਜਲਦ ਤੋਂ ਜਲਦ ਵੀ ਕਰਾਂਗੇ। ਇਹ 'ਚ ਇੱਦਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੂੰਗਾ ਜੀ, punjab sarkar ਅਤੇ ਸੀਨੀਅਰ ਅਧਿਕਾਰੀਆਂ ਵੱਲੋਂ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਬ ਡਿਵੀਜ਼ਨ ਧੂਰੀ ਨੇ ਕਾਰਗੁਜ਼ਾਰੀ ਕਰਦੇ ਹੋਏ ਕੁੱਲ ਛਿਆਸੀ ਐਫ ਆਈ ਆਰਾਂ ਦਿੱਤੀਆਂ ਨੇ ਤੇ ਜਿਹਦੇ ਵਿੱਚ ਇੱਕ ਸੌ ਉਨੱਤੀ ਦੋਸ਼ੀਆਂ ਦੀ ਅਰੈਸਟ ਪਾਈ ਗਈ ਹੈ ਤੇ ਨਾਲ ਹੀ ਇੱਕ ਲੱਖ ਪੈਂਤੀ ਹਜ਼ਾਰ ਦੇ ਕਰੀਬ ਜਿਹੜੀ ਡਰੱਗ ਮਨੀ ਹੈ, ਉਹ ਵੀ ਕਬਜ਼ੇ 'ਚ ਲਿੱਤੀ ਗਈ ਹੈ। ਇਸ ਦੇ ਨਾਲ ਨਾਲ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਉਣਾ ਚਾਹੂੰਗਾ ਕਿ ਸੰਤਾਲੀ ਇਹੋ ਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਨਸ਼ਾ ਮੁਕਤੀ ਯਾਤਰਾ ਦੌਰਾਨ ਪਿੰਡ-ਪਿੰਡ ਜਾ ਕੇ ਜਿਹੜੀ ਅਸੀਂ ਅਪੀਲ ਕੀਤੀ, ਉਹਨਾਂ ਵਿੱਚ ਇਹਨਾਂ ਬੰਦਿਆਂ ਨੂੰ ਨਸ਼ਾ ਛੱਡਣ ਦੀ ਪ੍ਰੇਰਨਾ ਦਿੱਤੀ ਗਈ ਤੇ ਇਹਨਾਂ ਨੂੰ ਓਟ ਸੈਂਟਰ ਤੇ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾ ਕੇ ਇਹਨਾਂ ਨੂੰ ਨਸ਼ਾ ਛੱਡਣ ਵਾਸਤੇ, ਦਲਦਲ 'ਚੋਂ ਬਾਹਰ ਲਿਆਉਣ ਵਾਸਤੇ ਉਪਰਾਲੇ ਕੀਤੇ ਗਏ। ਇਸ ਤੋਂ ਇਲਾਵਾ ਪਿਛਲੇ ਹਫਤੇ, ਜਿਹੜਾ ਹਫਤਾ ਗੁਜ਼ਰਿਆ, ਇਹਦੇ ਵਿੱਚ ਸਬ ਡਿਵੀਜ਼ਨ ਧੂਰੀ ਵੱਲੋਂ ਨੌ ਐਫ ਆਈ ਆਰਾਂ ਐਨ ਡੀ ਪੀ ਐਸ ਤਹਿਤ ਦਿੱਤੀਆਂ ਗਈਆਂ ਨੇ ਅਤੇ ਸਤਾਰਾਂ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਹੈ। ਇਹਦੇ ਨਾਲ ਨਾਲ ਇਹ ਵੀ ਮੈਂ ਤੁਹਾਡੇ ਧਿਆਨ 'ਚ ਲੈਣਾ ਚਾਹੂੰਗਾ ਵੀ ਜਿਹੜੇ ਐਨ ਡੀ ਪੀ ਐਸ ਦੇ ਰਿਪੀਟ ਅਫੈਂਡਰ ਨੇ, ਅਸੀਂ ਜਿਹੜੇ ਬੇਲ ਤੇ ਬਾਹਰ ਆ ਜਾਂਦੇ ਨੇ ਤੇ ਫਿਰ ਉਹ ਦੁਬਾਰਾ ਇਹ ਉਹੀ ਨਸ਼ਾ ਵੇਚਣ ਵਾਲੇ ਕੰਮ ਤੇ ਲੱਗਦੇ ਨੇ, ਇਹਨਾਂ ਰਿਪੀਟ ਅਫੈਂਡਰਸ ਦੀ ਵੀ ਬੇਲ ਕੈਂਸਲ ਕਰਾਉਣ ਵਾਸਤੇ ਅਸੀਂ ਮਾਣਯੋਗ ਅਦਾਲਤ ਨੂੰ ਐਪਲੀਕੇਸ਼ਨ ਦਿੱਤੀ ਹੈ।
ਸਰ, ਜਿਹੜੇ ਮਤਲਬ ਕਿ ਨਸ਼ਾ ਵੇਚਦੇ ਨੇ, ਉਹਨਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ ਨੇ। ਐਮਸੀਆਂ ਨੂੰ ਜਾਂ ਸਰਪੰਚਾਂ ਨੂੰ, ਪੰਚਾਂ ਨੂੰ ਕੀ ਅਪੀਲ ਕਰੋਗੇ?
ਦੇਖੋ ਜੀ, ਇਹਦੇ 'ਚ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਤੁਹਾਡੇ ਰਾਹੀਂ ਸਾਰਿਆਂ ਨੂੰ ਵੀ ਸਭ ਤੋਂ ਪਹਿਲਾਂ ਤਾਂ ਜਿਹੜੇ ਨਸ਼ਾ ਵੇਚਣ ਵਾਲੇ ਨੇ, ਇਹ ਇੱਦਾਂ ਨਹੀਂ ਹੈਗਾ ਵੀ ਇਹ ਸਿਰਫ ਨਸ਼ਾ ਖਰੀਦਣ ਵਾਲੇ ਨੂੰ ਇੰਪੈਕਟ ਕਰਦੇ ਨੇ, ਇਹਦਾ ਇੰਪੈਕਟ ਪੂਰੀ ਸੁਸਾਇਟੀ ਤੇ ਜਾਂਦਾ। ਇਸ ਕਰਕੇ ਮੇਰੀ ਸਾਰੇ ਮੋਹਤਬਰ ਬੰਦਿਆਂ ਨੂੰ ਬੇਨਤੀ ਹੈ ਵੀ ਜਿਹੜੇ ਇੱਦਾਂ ਦੇ ਰਿਪੀਟਿਡ ਅਫੈਂਡਰ ਹੈਗੇ ਨੇ, ਇਹਨਾਂ ਦੇ ਮਗਰ ਆਪਾਂ ਨਾ ਜਾਈਏ। ਤੇ ਦੂਸਰੀ ਮੇਰੀ ਬੇਨਤੀ ਲੋਕਾਂ ਨੂੰ ਹੈ ਵੀ ਜੇ ਇੱਦਾਂ ਦਾ ਕੋਈ ਅਨਸਰ ਬਾਹਰ ਹੈਗਾ ਵੀ ਹੈ ਤੇ ਉਹ ਸਾਨੂੰ ਇਨਫੋਰਮ ਕਰਨ। ਇਹ ਸੂਚਨਾ ਜਿਹੜਾ ਬੰਦਾ ਦਿੰਦਾ, ਉਹ ਉਹਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ ਤੇ ਅਸੀਂ ਢੁਕਵੀਂ ਕਾਰਵਾਈ ਉਹ 'ਤੇ ਜਲਦ ਤੋਂ ਜਲਦ ਵੀ ਕਰਾਂਗੇ। ਸਬ ਡਿਵੀਜ਼ਨ ਧੂਰੀ ਦੇ ਪਿੰਡਾਂ ਦੇ ਵਿੱਚ ਤੇ ਵਾਰਡਾਂ ਦੇ ਵਿੱਚ ਚਲਾਈ ਗਈ ਨਸ਼ਾ ਮੁਕਤੀ ਯਾਤਰਾ ਦੇ ਦੌਰਾਨ ਸੰਤਾਲੀ ਇਹੋ ਜਿਹੇ ਵਿਅਕਤੀਆਂ ਨੂੰ ਆਇਡੈਂਟੀਫਾਈ ਕਰਕੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਸਨ, ਉਹਨਾਂ ਨੂੰ ਵੱਖ-ਵੱਖ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਵੀ ਭਰਤੀ ਕਰਾਇਆ ਗਿਆ।
ਜਿਹੜੀ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਬ ਡਿਵੀਜ਼ਨ ਧੂਰੀ ਨੇ ਕਾਰਗੁਜ਼ਾਰੀ ਕਰਦੇ ਹੋਏ ਕੁੱਲ ਛਿਆਸੀ ਐਫ ਆਈ ਆਰਾਂ ਦਿੱਤੀਆਂ ਨੇ ਤੇ ਜਿਹਦੇ ਵਿੱਚ ਇੱਕ ਸੌ ਉਨੱਤੀ ਦੋਸ਼ੀਆਂ ਦੀ ਅਰੈਸਟ ਪਾਈ ਗਈ ਹੈ ਤੇ ਨਾਲ ਹੀ ਇੱਕ ਲੱਖ ਪੈਂਤੀ ਹਜ਼ਾਰ ਦੇ ਕਰੀਬ ਜਿਹੜੀ ਡਰੱਗ ਮਨੀ ਹੈ, ਉਹ ਵੀ ਕਬਜ਼ੇ 'ਚ ਲਿੱਤੀ ਗਈ ਹੈ। ਮੇਰੀ ਸਾਰੇ ਮੋਹਤਬਰ ਬੰਦਿਆਂ ਨੂੰ ਬੇਨਤੀ ਹੈ ਵੀ ਜਿਹੜੇ ਇਦਾਂ ਦੇ ਰਿਪੀਟਿਡ ਅਫੈਂਡਰ ਹੈਗੇ ਨੇ, ਇਹਨਾਂ ਦੇ ਮਗਰ ਆਪਾਂ ਨਾ ਜਾਈਏ। ਤੇ ਦੂਸਰੀ ਮੇਰੀ ਬੇਨਤੀ ਲੋਕਾਂ ਨੂੰ ਹੈ ਵੀ ਜੇ ਇਦਾਂ ਦਾ ਕੋਈ ਅਨਸਰ ਬਾਹਰ ਹੈਗਾ ਵੀ ਹੈ ਤੇ ਉਹ ਸਾਨੂੰ ਇਨਫੋਰਮ ਕਰਨ। ਇਹ ਸੂਚਨਾ ਜਿਹੜਾ ਬੰਦਾ ਦਿੰਦਾ, ਉਹ ਉਹਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ ਤੇ ਅਸੀਂ ਢੁਕਵੀਂ ਕਾਰਵਾਈ ਉਹ 'ਤੇ ਜਲਦ ਤੋਂ ਜਲਦ ਵੀ ਕਰਾਂਗੇ। ਇਹ 'ਚ ਇੱਦਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੂੰਗਾ ਜੀ, ਅ, punjab sarkar ਅਤੇ ਸੀਨੀਅਰ ਅਧਿਕਾਰੀਆਂ ਵੱਲੋਂ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਬ ਡਿਵੀਜ਼ਨ ਧੂਰੀ ਨੇ ਕਾਰਗੁਜ਼ਾਰੀ ਕਰਦੇ ਹੋਏ ਕੁੱਲ ਛਿਆਸੀ ਐਫ ਆਈ ਆਰਾਂ ਦਿੱਤੀਆਂ ਨੇ ਤੇ ਜਿਹਦੇ ਵਿੱਚ ਇੱਕ ਸੌ ਉਨੱਤੀ ਦੋਸ਼ੀਆਂ ਦੀ ਅਰੈਸਟ ਪਾਈ ਗਈ ਹੈ ਤੇ ਨਾਲ ਹੀ ਇੱਕ ਲੱਖ ਪੈਂਤੀ ਹਜ਼ਾਰ ਦੇ ਕਰੀਬ ਜਿਹੜੀ ਡਰੱਗ ਮਨੀ ਹੈ, ਉਹ ਵੀ ਕਬਜ਼ੇ 'ਚ ਲਿੱਤੀ ਗਈ ਹੈ। ਇਸ ਦੇ ਨਾਲ ਨਾਲ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਉਣਾ ਚਾਹੂੰਗਾ ਕਿ ਸੰਤਾਲੀ ਇਹੋ ਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਅ, ਨਸ਼ਾ ਮੁਕਤੀ ਯਾਤਰਾ ਦੌਰਾਨ ਪਿੰਡ-ਪਿੰਡ ਜਾ ਕੇ ਜਿਹੜੀ ਅਸੀਂ ਅਪੀਲ ਕੀਤੀ, ਉਹਨਾਂ ਵਿੱਚ ਇਹਨਾਂ ਬੰਦਿਆਂ ਨੂੰ ਨਸ਼ਾ ਛੱਡਣ ਦੀ ਪ੍ਰੇਰਨਾ ਦਿੱਤੀ ਗਈ ਤੇ ਇਹਨਾਂ ਨੂੰ ਓਟ ਸੈਂਟਰ ਤੇ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾ ਕੇ ਇਹਨਾਂ ਨੂੰ ਨਸ਼ਾ ਛੱਡਣ ਵਾਸਤੇ, ਦਲਦਲ 'ਚੋਂ ਬਾਹਰ ਲਿਆਉਣ ਵਾਸਤੇ ਉਪਰਾਲੇ ਕੀਤੇ ਗਏ। ਇਸ ਤੋਂ ਇਲਾਵਾ ਪਿਛਲੇ ਹਫਤੇ, ਜਿਹੜਾ ਹਫਤਾ ਗੁਜ਼ਰਿਆ, ਇਹਦੇ ਵਿੱਚ ਸਬ ਡਿਵੀਜ਼ਨ ਧੂਰੀ ਵੱਲੋਂ ਨੌ ਐਫ ਆਈ ਆਰਾਂ ਐਨ ਡੀ ਪੀ ਐਸ ਤਹਿਤ ਦਿੱਤੀਆਂ ਗਈਆਂ ਨੇ ਅਤੇ ਸਤਾਰਾਂ ਦੋਸ਼ੀਆਂ ਦੀ ਅਰੈਸਟ ਕੀਤੀ ਗਈ ਹੈ। ਇਹਦੇ ਨਾਲ ਨਾਲ ਇਹ ਵੀ ਮੈਂ ਤੁਹਾਡੇ ਧਿਆਨ 'ਚ ਲੈਣਾ ਚਾਹੂੰਗਾ ਵੀ ਜਿਹੜੇ ਐਨ ਡੀ ਪੀ ਐਸ ਦੇ ਰਿਪੀਟ ਅਫੈਂਡਰ ਨੇ, ਅਸੀਂ ਜਿਹੜੇ ਬੇਲ ਤੇ ਬਾਹਰ ਆ ਜਾਂਦੇ ਨੇ ਤੇ ਫਿਰ ਉਹ ਦੁਬਾਰਾ ਇਹ ਉਹੀ ਨਸ਼ਾ ਵੇਚਣ ਵਾਲੇ ਕੰਮ ਤੇ ਲੱਗਦੇ ਨੇ, ਇਹਨਾਂ ਰਿਪੀਟ ਅਫੈਂਡਰਸ ਦੀ ਵੀ ਬੇਲ ਕੈਂਸਲ ਕਰਾਉਣ ਵਾਸਤੇ ਅਸੀਂ ਮਾਣਯੋਗ ਅਦਾਲਤ ਨੂੰ ਐਪਲੀਕੇਸ਼ਨ ਦਿੱਤੀ ਹੈ।
ਸਰ, ਜਿਹੜੇ ਮਤਲਬ ਕਿ ਨਸ਼ਾ ਵੇਚਦੇ ਨੇ, ਉਹਨਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ ਨੇ, ਐਮਸੀਆਂ ਨੂੰ ਜਾਂ ਸਰਪੰਚਾਂ ਨੂੰ, ਪੰਚਾਂ ਨੂੰ ਕੀ ਅਪੀਲ ਕਰੋਗੇ?
ਦੇਖੋ ਜੀ, ਇਹਦੇ 'ਚ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਤੁਹਾਡੇ ਰਾਹੀਂ ਸਾਰਿਆਂ ਨੂੰ ਵੀ ਸਭ ਤੋਂ ਪਹਿਲਾਂ ਤਾਂ ਅ, ਜਿਹੜੇ ਨਸ਼ਾ ਵੇਚਣ ਵਾਲੇ ਨੇ, ਇਹ ਇੱਦਾਂ ਨਹੀਂ ਹੈਗਾ ਵੀ ਇਹ ਸਿਰਫ ਨਸ਼ਾ ਖਰੀਦਣ ਵਾਲੇ ਨੂੰ ਇੰਪੈਕਟ ਕਰਦੇ ਨੇ, ਇਹਦਾ ਇੰਪੈਕਟ ਪੂਰੀ ਸੁਸਾਇਟੀ ਤੇ ਜਾਂਦਾ। ਇਸ ਕਰਕੇ ਮੇਰੀ ਸਾਰੇ ਮੋਹਤਬਰ ਬੰਦਿਆਂ ਨੂੰ ਬੇਨਤੀ ਹੈ ਵੀ ਜਿਹੜੇ ਇੱਦਾਂ ਦੇ ਰਿਪੀਟਿਡ ਅਫੈਂਡਰ ਹੈਗੇ ਨੇ, ਇਹਨਾਂ ਦੇ ਮਗਰ ਆਪਾਂ ਨਾ ਜਾਈਏ। ਤੇ ਦੂਸਰੀ ਮੇਰੀ ਬੇਨਤੀ ਲੋਕਾਂ ਨੂੰ ਹੈ ਵੀ ਜੇ ਇੱਦਾਂ ਦਾ ਕੋਈ ਅਨਸਰ ਬਾਹਰ ਹੈਗਾ ਵੀ ਹੈ ਤੇ ਉਹ ਸਾਨੂੰ ਇਨਫੋਰਮ ਕਰਨ। ਇਹ ਸੂਚਨਾ ਜਿਹੜਾ ਬੰਦਾ ਦਿੰਦਾ, ਉਹ ਉਹਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ ਤੇ ਅਸੀਂ ਢੁਕਵੀਂ ਕਾਰਵਾਈ ਉਹ 'ਤੇ ਜਲਦ ਤੋਂ ਜਲਦ ਵੀ ਕਰਾਂਗੇ।